ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ। ਅਸਣ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ। ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੈ ਮਾਏ। ਅਸਣ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੈ ਮਾਏ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਵਿਨ ਪ੍ਰਭ ਕਿਉ ਸੁਖ ਪਾਈਐ ਦੂਜੇ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਕਾਏ। ਆਪ ਤਿਆਗ ਬੇਨਤੀ ਕਰੈ ਲਿਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਇਆ ਸੇ ਵਿਛੜ ਕਤਹਿ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦਿਆਂ ਜਿਨਾ ਮਿਆ ਹਰ ਰਾਏ। ਅਸੂ ਸੁਖੀ ਵਸੰਦੀਆਂ ਜਿਨਾ ਮਿਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅੱਸੂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸਾਡੇ ਕਲਯੁਗਾ ਜੀਵਾਂ ਵਾਸਤੇ ਮਾਝ ਰਾਗ ਦੇ ਅੰਦਰ ਬਾਰਾਂ ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਹੈ। ਬਾਣੀ ਦਾ ਸਿਰਲੇਖ ਹੈ ਬਾਰਾਂ ਮਾਹ। ਮਾਹ ਤੋਂ ਭਾਵ ਮਹੀਨੇ, ਬਾਰਾਂ ਮਹੀਨਿਆਂ ਦੀ ਬਾਣੀ ਤੇ ਰਾਗ ਮਾਝ, ਮਾਝ ਰਾਗ ਦੇ ਅੰਦਰ ਹੈ।
ਸਤਿਗੁਰੂ ਹਰ ਇੱਕ ਮਹੀਨੇ ਦੇ ਵਿੱਚ ਸਾਡੇ ਕਲਯੁਗ ਜਾਂ ਕਲਯੁਗ ਜੀਵਾਂ ਵਾਸਤੇ ਸੰਦੇਸ਼ ਦਿੰਦੇ ਹਨ। ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਦਾ ਮਹੀਨਾ ਚੜ੍ਹਿਆ, ਜਿਸ ਤਰ੍ਹਾਂ ਦਾ ਮੌਸਮ ਆਇਆ, ਜਿਸ ਤਰ੍ਹਾਂ ਨੇ ਦਿਨਾਂ ਦੇ ਵਿੱਚ ਤਬਦੀਲੀ ਹੋਈ, ਪਰਿਵਰਤਨ ਆਇਆ, ਮੌਸਮ ਬਦਲਿਆ, ਉਸੇ ਹਿਸਾਬ ਦੇ ਨਾਲ ਸਤਿਗੁਰੂ ਸਾਨੂੰ ਜੀਵਨ ਦੀ ਜਾਚ ਦੱਸਦੇ ਹਨ। ਅੱਜ ਅੱਸੂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਕਹਿੰਦੇ ਨੇ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦੀ ਜਿਹੜੀ ਤਾਂਘ ਹੈ, ਆਪਣੀ ਮਾਤਾ ਦੇ ਨਾਲ ਇਹ ਗੱਲਬਾਤ ਕਰਦਿਆਂ ਹੋਇਆਂ ਕਹਿੰਦੇ ਨੇ, ਅਸੁਰ ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ। ਅੱਸੂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ, ਜੋ ਪਿਛਲੇ ਮਹੀਨੇ ਦੇ ਵਿੱਚ ਭਾਦਰੋਂ ਦੇ ਤਰਾੜਕੇ ਸਨ, ਗਰਮੀ ਸੀ, ਉਹ ਖਤਮ ਹੋ ਗਈ। ਹੁਣ ਅੱਸੂ ਦੇ ਮਹੀਨੇ ਦੇ ਵਿੱਚ ਮਿੱਠੀ ਠੰਡੀ ਰੁੱਤ ਆ ਜਾਏਗੀ। ਇਸ ਮਹੀਨੇ ਦੀ ਜੋ ਸੁਹਾਵਣੀ ਰੁੱਤ ਆਈ ਹੈ, ਠੰਡੀ ਮਿੱਠੀ ਰੁੱਤ, ਇਹਦੇ ਇਸ ਰੁੱਤ ਦੇ ਵਿੱਚ ਸਤਿਗੁਰ ਕਹਿੰਦੇ ਹਨ ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦਾ ਚਾਅ ਪੈਦਾ ਹੋ ਗਿਆ ਹੈ। ਉਮਾਹੜਾ ਵਲਵਲਾ ਉੱਠਿਆ, ਮੇਰੇ ਅੰਦਰ ਪ੍ਰਭੂ ਨੂੰ ਮਿਲਣ ਦਾ ਚਾਅ ਪੈਦਾ ਹੋਇਆ ਹੈ, ਵਲਵਲਾ ਉੱਠਿਆ ਹੈ। ਪ੍ਰਭੂ ਦੇ ਮਿਲਣ ਦਾ ਮੇਰੇ ਅੰਦਰ ਖੇੜਾ ਪੈਦਾ ਹੋ ਗਿਆ ਹੈ। ਅਸੁਨ ਪ੍ਰੇਮ ਉਮਾਹੜਾ, ਪ੍ਰੇਮ ਦਾ ਉਮਾਹੜਾ ਅੰਦਰ ਉੱਠਿਆ। ਕਿਉ ਮਿਲੀਏ ਹਰ ਜਾਏ, ਕਿਸ ਤਰ੍ਹਾਂ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਮਿਲਿਆ ਜਾਏ। ਕੀ ਯਤਨ ਕਰੀਏ ਕਿ ਉਸ ਅਕਾਲ ਪੁਰਖ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇ। ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ। ਮੇਰੇ ਮਨ ਨੂੰ, ਮੇਰੇ ਤਨ ਨੂੰ ਪਰਮਾਤਮਾ ਦੇ ਦਰਸ਼ਨਾਂ ਦੀ ਬਹੁਤ ਜ਼ਿਆਦਾ ਪਿਆਸ ਲੱਗੀ ਹੈ, ਘਣੀ ਪਿਆਸ, ਬਹੁਤ ਜ਼ਿਆਦਾ ਦਰਸ਼ਨਾਂ ਦੀ ਤ੍ਰੇਹ ਲੱਗ ਗਈ, ਪਿਆਸ ਲੱਗ ਗਈ ਹੈ। ਕੋਈ ਆਣ ਮਿਲਾਵੇ ਮਾਏ, ਹੇ ਮੇਰੀ ਮਾਂ, ਹੇ ਮੇਰੀ ਮਾਤਾ, ਕੋਈ ਹੈ ਐਸਾ ਜਿਹੜਾ ਮੈਨੂੰ ਪਰਮਾਤਮਾ ਦੇ ਨਾਲ ਮਿਲਾਪ ਕਰਾ ਦੇਵੇ। ਸੰਤ ਸਹਾਈ ਪ੍ਰੇਮ ਕੇ ਹੋ ਤਿਨ ਕੇ ਲਾਗਾਂ ਪਾਏ। ਸੰਤ ਲੋਕ, ਪ੍ਰਭੂ ਦੇ ਪਿਆਰੇ ਲੋਕ, ਮਹਾਂਪੁਰਸ਼ ਲੋਕ ਜਿਹੜੇ ਅਕਾਲ ਪੁਰਖ ਪਰਮਾਤਮਾ ਦਾ ਜਾਪ ਕਰਦੇ ਹਨ, ਉਹ ਸੁਣੀਂਦਾ ਹੈ ਕਿ ਪ੍ਰਮਾਤਮਾ ਨੂੰ ਮਿਲਣ ਦਾ ਵਿੱਚ ਵਿਚੋਲੇ ਹੁੰਦੇ ਹਨ। ਸੰਤ ਸਹਾਈ, ਸੰਤ ਪ੍ਰਭੂ ਦੇ ਪਿਆਰੇ ਲੋਕ, ਉਹ ਸਹਾਇਤਾ ਕਰਦੇ ਹਨ ਪਰਮਾਤਮਾ ਦੇ ਨਾਲ ਮਿਲਣ ਦੀ। ਫਿਰ ਉਹਨਾਂ ਦੇ ਜਾ ਕੇ ਚਰਨੀ ਢਹਿ ਪਵਾਂ। ਸੰਤ ਸਹਾਈ ਪ੍ਰੇਮ ਕੇ ਹੋ ਤਿਨ ਕੇ ਲਾਗਾਂ ਪਾਏ, ਵਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਵਿਨ ਪ੍ਰਭੂ ਤੋਂ, ਪਰਮਾਤਮਾ ਤੋਂ ਬਿਨਾ ਹੋਰ ਕੋਈ ਥਾਂ ਹੀ ਨਹੀਂ। ਪਰਮਾਤਮਾ ਤੋਂ ਬਿਨਾ ਕੋਈ ਐਸੀ ਥਾਂ ਨਹੀਂ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਸੁੱਖ ਪ੍ਰਾਪਤ ਹੋ ਸਕਣ। ਇੱਕੋ ਇੱਕ ਪ੍ਰਭੂ ਦੇ ਚਰਨ ਕਮਲਾਂ ਦੀ ਮੌਜ ਦੇ ਵਿੱਚ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਵਿਨ ਪ੍ਰਭ ਕਿਉ ਸੁਖ ਪਾਈਏ, ਪ੍ਰਭੂ ਤੋਂ ਬਿਨਾ ਕਿਤੇ ਵੀ ਹੋਰ ਹਾਸਲ ਨਹੀਂ ਹੋ ਸਕਦੇ ਸੁੱਖਾਂ ਦੀ। ਗਿਣਤੀ ਲਾ ਲਓ, ਸੁੱਖ ਇੱਕ ਲਾ ਲਓ, ਬੇ ਬੇਸ਼ੁਮਾਰ ਗਿਣਤੀ ਦੇ ਵਿੱਚ ਲਾ ਲਈਏ। ਸਤਿਗੁਰ ਕਹਿੰਦੇ ਨੇ ਕੋਈ ਵੀ ਸੁੱਖ ਭਾਵੇਂ ਅਨੇਕਾਂ ਹੋਣ, ਭਾਵੇਂ ਇੱਕ ਹੋਵੇ, ਪ੍ਰਭੂ ਦੀ ਪ੍ਰਾਪਤੀ ਤੋਂ ਬਿਨਾਂ, ਪ੍ਰਭੂ ਦੇ ਚਰਨਾਂ ਤੋਂ ਬਿਨਾਂ ਸੁੱਖ ਹਾਸਲ ਨਹੀਂ ਹੋ ਸਕਦੇ। ਵਿਨ ਪ੍ਰਭ ਕਿਉ ਸੁਖ ਪਾਈਐ, ਪ੍ਰਭੂ ਤੋਂ ਬਿਨਾਂ ਸੁੱਖ ਨਹੀਂ ਮਿਲਦੇ। ਦੂਜੀ ਨਾਹੀ ਜਾਏ, ਦੂਜੀ ਕੋਈ ਥਾਂ ਹੀ ਨਹੀਂ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਕਾਏ। ਜਿਨ੍ਹਾਂ ਦੇ ਹਿੱਸੇ ਆ ਗਿਆ ਪ੍ਰਮਾਤਮਾ ਦੇ ਨਾਮ ਦਾ ਪ੍ਰੇਮ ਰਸ। ਜਿਨ ਸਖੀਏ ਪ੍ਰਭ ਪਾਇਆ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਪਾ ਲਿਆ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਕਾਏ, ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦੇ ਵਿੱਚੋਂ ਰਸ ਆ ਗਿਆ, ਫਿਰ ਉਹਨਾਂ ਦੀ ਮਾਇਆ ਦੀ ਜਿਹੜੀ ਭੁੱਖ ਹੈ ਉਹ ਮਿਟ ਜਾਏਗੀ। ਮਾਇਆ ਵੱਲੋਂ ਉਹ ਰੱਜ ਜਾਣਗੇ, ਪਰਮਾਤਮਾ ਦੇ ਨਾਮ ਦੇ ਵਿੱਚੋਂ ਹੀ ਉਹਨਾਂ ਨੂੰ ਰਸ ਆਉਣ ਲੱਗ ਜਾਏਗਾ। ਉਹਨਾਂ ਦੀ ਸਾਰੀਆਂ ਭੁੱਖਾਂ, ਸਾਰੀਆਂ ਪੂਰਤੀਆਂ ਉਹਨਾਂ ਦੀ ਨਾਮ ਹੀ ਕਰੇਗਾ। ਜਿਨੀ ਚਾਖਿਆ ਪ੍ਰੇਮ ਰਸ, ਜਿਨ੍ਹਾਂ ਨੇ ਪ੍ਰੇਮ ਰਸ ਚਾਖ ਲਿਆ ਹੈ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੇ ਵਿੱਚੋਂ ਜਿਨ੍ਹਾਂ ਨੂੰ ਮਿਠਾਸ ਆਉਣ ਲੱਗ ਪਈ ਹੈ, ਜਿਨ੍ਹਾਂ ਨੇ ਇਹ ਸਵਾਦ ਚੱਖ ਲਿਆ ਹੈ, ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਕਾਏ, ਉਹਨਾਂ ਦੀਆਂ ਭੁੱਖਾਂ ਮਿਟ ਗਈਆਂ, ਉਹ ਰੱਜ ਗਏ। ਆਪ ਤਿਆਗ ਬੇਨਤੀ ਕਰਹਿ ਲਿਹੋ ਪ੍ਰਭੂ ਲੜ ਲਾਏ। ਆਪਾ ਭਾਗ ਤਿਆਗ ਕੇ ਭਾਵ ਕਿ ਅੰਦਰੋਂ ਹੰਕਾਰ ਨੂੰ ਕੱਢ ਕੇ, ਮੇਰੀ ਮੇਰੀ ਇਹਨੂੰ ਦੂਰ ਕਰਕੇ ਆਪ ਤਿਆਗ, ਆਪਣੇ ਆਪ ਨੂੰ ਤਿਆਗ ਦਈਏ, ਜਿਹੜੀ ਮੇਰੀ ਮੇਰੀ ਵਾਲੀ ਰੱਟ ਹੈ ਉਹ ਛੱਡ ਦਈਏ ਤੇ ਨਿਮਾਣੇ ਹੋ ਕੇ, ਨੀਵੇਂ ਹੋ ਕੇ ਬੇਨਤੀ ਕਰੀਏ, ਅਰਦਾਸ ਕਰੀਏ। ਆਪ ਤਿਆਗ ਬੇਨਤੀ ਕਰਹਿ ਲੇਹੋ ਪ੍ਰਭੂ ਲੜ ਲਾਏ। ਪ੍ਰਭੂ ਮੈਨੂੰ ਆਪਣੇ ਚਰਨਾਂ ਨਾਲ ਲਾ ਲੈ, ਆਪਣੇ ਚਰਨਾਂ ਦੇ ਨਾਲ ਜੋੜ ਲੈ। ਨਿਮਾਣੇ ਹੋ ਕੇ ਬੇਨਤੀ ਕਰਨਾ ਕਰੀਏ ਤਾਂ ਕਿ ਉਹ ਅਕਾਲ ਪੁਰਖ ਪ੍ਰਮਾਤਮਾ ਸਾਡੀ ਅਰਦਾਸ ਸੁਣੇ। ਆਪ ਤਿਆਗ ਬੇਨਤੀ ਕਰਹਿ ਲੇਹੋ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ। ਕੰਤ ਕਹਿੰਦੇ ਪਤੀ ਨੂੰ, ਪਰਮੇਸ਼ਰ ਨੂੰ, ਪਰਮਾਤਮਾ ਨੂੰ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜੋ ਹਰੀ ਅਕਾਲ ਪੁਰਖ ਪਰਮਾਤਮਾ ਕੰਤ ਪਰਮੇਸ਼ਰ ਹੈ, ਜਿਨ੍ਹਾਂ ਨੂੰ ਉਹਨੇ ਆਪਣੇ ਜੀਵ ਰੂਪੀ ਇਸਤਰੀਆਂ ਨੂੰ ਆਪਣੇ ਨਾਲ ਮਿਲਾ ਲਿਆ ਹੈ, ਆਪਣੇ ਚਰਨਾਂ ਦੇ ਨਾਲ ਜੋੜ ਲਿਆ ਹੈ, ਸੇ ਵਿਛੜ ਕਥੇ ਨਾ ਜਾਏ। ਉਹਨਾਂ ਨੂੰ ਫਿਰ ਵਿਛੋੜੇ ਦੀ ਮਾਰ ਨਹੀਂ ਸਹਿਣੀ ਪਏਗੀ, ਉਹਨਾਂ ਨੂੰ ਚੁਰਾਸੀ ਵਾਲੇ ਗੇੜ 'ਚ ਨਹੀਂ ਪੈਣਾ ਪਏਗਾ। ਉਹਨਾਂ ਨਾਲ ਜੰਮਣ ਅਤੇ ਮਰਨ ਦਾ ਜਿਹੜਾ ਵਿਛੋੜਾ ਹੈ, ਜਿਹੜਾ ਵੱਡਾ ਦੁੱਖ ਹੈ, ਖਤਮ ਹੋ ਜਾਏਗਾ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣੇ ਚਰਨਾਂ ਦੇ ਨਾਲ ਜੋੜ ਲਿਆ ਹੈ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤਹਿ ਨਾ ਜਾਏ, ਪ੍ਰਭ ਵਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਪ੍ਰਭੂ ਤੋਂ ਬਿਨਾ ਹੋਰ ਕੋਈ ਦੂਸਰਾ ਹੈ ਹੀ ਨਹੀਂ ਜਿਹੜਾ ਦਰ ਆਏ ਦੀ ਲਾਜ ਰੱਖਦਾ ਹੋਵੇ। ਜਿਹਦੇ ਦਰ ਤੇ ਜਾਈਏ ਤੇ ਉਹ ਦਰ ਆਏ ਦੀ ਲਾਜ ਰੱਖ ਲਵੇ, ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੈ। ਹੋਰ ਕੋਈ ਉਸ ਤੋਂ ਇਲਾਵਾ ਦੂਸਰਾ ਕੋਈ ਨਹੀਂ। ਭਾਵੇਂ ਕੋਈ ਪੁੰਨੀ ਹੋਵੇ, ਭਾਵੇਂ ਪਾਪੀ ਹੋਵੇ, ਭਾਵੇਂ ਪਹਿਲਾਂ ਕਿੰਨਾ ਵੀ ਪਿਛਲੀ ਜ਼ਿੰਦਗੀ ਦੇ ਵਿੱਚ ਪਾਪ ਕੀਤੇ ਹੋਣ, ਜਨਮਾਂ ਜਨਮਾਂ ਦਾ ਭਾਵੇਂ ਪਾਪੀ ਹੋਵੇ, ਜਦੋਂ ਢਹਿ ਕੇ, ਜਦੋਂ ਨੀਵੇਂ ਹੋ ਕੇ ਪ੍ਰਭੂ ਦੇ ਚਰਨਾਂ 'ਚ ਆ ਡਿੱਗਾਂਗੇ ਤੇ ਪ੍ਰਮਾਤਮਾ ਫਿਰ ਗਲ ਨਾਲ ਲਾਉਂਦਾ ਹੈ। ਉਹ ਦੁਤਕਾਰਦਾ ਨਹੀਂ, ਉਹ ਕਹਿੰਦਾ ਨਹੀਂ ਕਿ ਦੌੜ ਜਾ, ਤੂੰ ਬੜਾ ਪਾਪੀ ਹੈ, ਤੂੰ ਬੜੇ ਪਾਪ ਕੀਤੇ ਹਨ। ਸਿਰਫ ਇੱਕੋ ਇੱਕ ਇਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਕੋਲ ਹੀ ਐਨੀ ਸਮਰੱਥਾ ਹੈ, ਬਾਕੀ ਹੋਰ ਦੂਸਰਾ ਕੋਈ ਨਹੀਂ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਫਿਰ ਐਸੇ ਪ੍ਰਭੂ ਦੇ ਚਰਣੀ ਢਹਿ ਪਈਏ, ਉਹਦੀ ਸ਼ਰਨ ਚ ਆ ਜਾਈਏ ਜਿਹੜਾ ਦਰ ਆਏ ਦੀ ਲਾਜ ਰੱਖਦਾ ਹੈ। ਅੱਸੂ ਸੁਖੀ ਵਸੰਦੀਆਂ ਜਿਨ੍ਹਾਂ ਮਇਆ ਹਰ ਰਾਏ। ਅੱਸੂ ਦਾ ਮਹੀਨਾ ਉਹਨਾਂ ਜੀਵ ਰੂਪੀ ਇਸਤਰੀਆਂ ਵਾਸਤੇ ਬੜਾ ਸੁੰਦਰ ਹੈ, ਸੋਹਣਾ ਹੈ। ਉਹ ਸੁਖੀ ਵਸਣਗੀਆਂ, ਉਹ ਖੇੜੇ ਦੇ ਵਿੱਚ ਰਹਿਣਗੀਆਂ ਜਿਨ੍ਹਾਂ ਦੇ ਉੱਤੇ ਮਇਆ ਹੋ ਗਈ, ਕਿਰਪਾ ਹੋ ਗਈ।
ਜਿਨ੍ਹਾਂ ਮਿਆ ਹਰ ਰਾਏ। ਮਿਆ ਤੋਂ ਭਾਵ ਕਿਰਪਾ, ਤੇ ਮਾਇਆ ਕਹਿੰਦੇ ਧਨ ਦੌਲਤ ਨੂੰ, ਮਿਆ ਕਹਿੰਦੇ ਕਿਰਪਾ ਨੂੰ। ਇੱਕ ਕੰਨੇ ਦੇ ਹਟਣ ਦੇ ਨਾਲ ਮਤਲਬ ਬਦਲ ਜਾਂਦਾ ਹੈ। ਕੰਨਾ ਲੱਗਣ ਦੇ ਨਾਲ ਮਾਇਆ, ਮੰਮਾ ਕੰਨਾ, ਈੜੀ ਸਿਹਾਰੀ ਅਤੇ ਐੜੇ ਨੂੰ ਕੰਨਾ, ਮਾਇਆ ਮਾਇਆ ਬਣ ਗਿਆ। ਜੇ ਮੰਮੇ ਦੇ ਅੱਗੋਂ ਕੰਨਾ ਹਟ ਗਿਆ ਤੇ ਮਾਇਆ। ਮਾਇਆ ਤੋਂ ਭਾਵ ਕਿਰਪਾ, ਮਾਇਆ ਤੋਂ ਭਾਵ ਧਨ ਜਾਂ ਸੰਸਾਰ ਦਾ ਮੋਹ। ਤੇ ਮਾਇਆ ਕਹਿੰਦੇ ਕਿਰਪਾ ਨੂੰ। ਸਤਿਗੁਰ ਕਹਿੰਦੇ ਨੇ ਜਿਨ੍ਹਾਂ ਦੇ ਉੱਤੇ ਕਿਰਪਾ ਹੋ ਗਈ ਹੈ, ਅਸੂ ਦੇ ਮਹੀਨੇ ਦੇ ਵਿੱਚ ਉਹ ਸੁਖੀ ਵਸਣਗੇ ਵਸਣਗੀਆਂ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।